ਜੇਕਰ ਆਪਾਂ ਗਿਆਰਾਂ ਇੱਕੀ ਬਾਸਮਤੀ ਦੇ ਰੇਟਾਂ ਦੀ ਗੱਲ ਕਰੀਏ ਤਾਂ ਕਿੰਨੇ ਕੁ ਹਨ? ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਤਰੀਕ ਤੇਈ ਨਵੰਬਰ, ਤਕਰੀਬਨ ਜੋ ਅੱਜ ਰੇਟ ਲੱਗੇ ਹਨ ਸਾਡੀ ਲੋਕਲ ਮੰਡੀ ਵਿੱਚ ਤਕਰੀਬਨ ਸਤਾਈ ਸੌ ਰੁਪਈਆ ਰੇਟ ਗਿਆਰਾਂ ਇੱਕੀ ਬਾਸਮਤੀ ਦਾ ਲੱਗਾ ਸੀਗਾ, ਅਤੇ ਜੋ ਕਿ ਇੱਕ ਛੋਟੀ ਮੰਡੀ ਲੈਵਲ 'ਤੇ ਹੈ, ਜਿੱਥੇ ਕਿ ਸਿਰਫ ਇੱਕ ਹੀ ਵਪਾਰੀ ਆਉਂਦਾ ਹੈ ਅਤੇ ਇੱਕ ਹੀ ਖਰੀਦਦਾਰ ਹੁੰਦਾ ਹੈ, ਉਹ ਬੋਲੀ ਲਾ ਕੇ ਚਲੇ ਜਾਂਦਾ। ਅਤੇ ਤਕਰੀਬਨ ਅਸੀਂ ਪਤਾ ਕੀਤਾ ਸੀਗਾ ਕਿ ਫਗਵਾੜੇ ਦੀ ਮੰਡੀ ਵਿੱਚ ਕੀ ਰੇਟ ਹਨ। ਉੱਥੇ ਦੱਸਿਆ ਗਿਆ ਸੀਗਾ ਕਿ ਅਠਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਤੱਕ ਆਸਾਨੀ ਦੇ ਨਾਲ ਉੱਥੇ ਬਾਸਮਤੀ ਗਿਆਰਾਂ ਇੱਕੀ ਦਾ ਰੇਟ ਲੱਗ ਰਿਹਾ ਹੈ। ਅਤੇ ਇਸੇ ਤਰ੍ਹਾਂ ਹੀ ਵੱਖ-ਵੱਖ ਜਾਣਿਆਂ ਨਾਲ ਗੱਲ ਕਰੀ ਤੇ ਪਤਾ ਲੱਗਾ ਹੈ ਤਕਰੀਬਨ ਪੰਜਾਬ ਵਿੱਚ ਬਾਸਮਤੀ ਦਾ ਰੇਟ ਜੋ ਕਿ ਅੱਜ ਦਾ ਰਿਹਾ ਹੈ ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਦੇ ਵਿੱਚ ਵਿੱਚ ਰਿਹਾ ਹੈ, ਕਿਉਂਕਿ ਕਿਤੇ ਬਾਸਮਤੀ ਦੇ ਰੰਗ ਜਾਂ ਮਸ਼ੀਨ ਦੀ ਵਢਾਈ ਅਤੇ ਹੱਥ ਦੀ ਚੜ੍ਹਾਈ ਦਾ ਫਰਕ ਕਰਕੇ ਰੇਟ ਵੱਧ ਘੱਟ ਜ਼ਰੂਰ ਲੱਗਦਾ ਹੈ। ਅਤੇ ਤੁਸੀਂ ਜੇਕਰ ਕਿਸੇ ਨੇ ਅੱਜ ਵੇਚੀ ਹੋਵੇ ਤਾਂ ਜ਼ਰੂਰ ਕਮੈਂਟ ਬਾਕਸ ਵਿੱਚ ਦੱਸਿਓ। ਹਾਂ, ਪਰ ਜਿਹੋ ਜਿਹੇ ਹਾਲਾਤ ਦੱਸ ਰਹੇ ਹਨ ਗਿਆਰਾਂ ਇੱਕੀ ਬਾਸਮਤੀ ਦੇ, ਪੇਮੈਂਟ ਸੰਬੰਧੀ ਕਹਿੰਦੇ ਜ਼ਰੂਰ ਇਸ ਸਾਲ ਸਮੱਸਿਆ ਆਉਣ ਦੀ ਸੰਭਾਵਨਾ ਹੈ। ਅਤੇ ਕਈ ਤਾਂ ਕੰਪਨੀਆਂ ਵਾਲੇ ਇਹ ਕਹਿ ਰਹੇ ਹਨ ਅਸੀਂ ਬਾਸਮਤੀ ਹੁਣ ਖਰੀਦ ਲੈਣੀ ਆ ਅਤੇ ਇਸ ਦੀ ਪੇਮੈਂਟ ਜਾ ਕੇ ਫਰਵਰੀ ਮਾਰਚ ਦੇ ਮਹੀਨੇ ਕਰਨੀ ਹੈ। ਅਜਿਹੀਆਂ ਖਬਰਾਂ ਵੀ ਸੁਣੀਆਂ ਸਨ। ਜੇਕਰ ਕਿਸੇ ਨਾਲ ਅਜਿਹੀ ਸਮੱਸਿਆ ਹੋਈ ਤਾਂ ਉਹ ਵੀ ਜ਼ਰੂਰ ਕਮੈਂਟ ਬਾਕਸ ਵਿੱਚ ਦੱਸਿਓ। ਧੰਨਵਾਦ।